ਉਹ ਸਾਰੀ ਤਹਿਕੀਕਾਤ
ਡਰਾਈਵਰ ਨੇ ਗੱਡੀ ਥੱਲੇ ਦਿੱਤਾ, ਉਹ ਡਰਾਈਵਰ ਮਿਲਾਓ ਸਾਨੂੰ ਬਸ। ਸਾਡਾ ਡਰਾਈਵਰ ਮਿਲਾਓ ਤੇ ਡਰਾਈਵਰ
ਇਦਾਂ ਨਹੀਂ, ਹੁਣ ਪਤਾ ਕੀ ਹੈ, ਹੁਣ ਤੁਸੀਂ
ਬੱਚੇ ਸਾਰੇ ਸਾਂਝੇ ਹੀ ਹੁੰਦੇ ਆ ਜੀ, ਬੱਚੇ ਸਾਰੇ ਸਾਂਝੇ ਹੀ ਹੁੰਦੇ ਆ।
ਉਹ ਰੁਕ ਜਾ ਇੱਕ ਮਿੰਟ ਯਾਰ, ਇੱਕ ਮਿੰਟ।
ਸਾਨੂੰ ਡਰਾਈਵਰ ਨੂੰ ਮਿਲਾਓ, ਕੌਣ ਹੈ ਉਹ? ਬੁਲਾਓ, ਤਿੰਨ ਘੰਟੇ ਹੋ ਗਏ ਬਾਹਰ ਖੜੇ ਨੂੰ, ਸਾਡੀ ਸਾਡੇ ਤੋਂ ਗਲਤੀ ਹੋਈ ਹੈ ਡਰਾਈਵਰ।
ਯਾਰ, ਮੈਂ ਤੇਰੀ ਭਾਵਨਾ ਸਮਝਦਾ, ਪਰ ਆਪਾਂ ਕਾਨੂੰਨ ਮੁਤਾਬਕ।
ਇਹਨਾਂ ਨੇ ਇਹਨਾਂ ਨੇ ਕਾਨੂੰਨ ਡਰਾਈਵਰ ਮਿਲਾਓ, ਕਾਨੂੰਨ ਕਾਨੂੰਨ ਹੱਥ ਦਿੱਤਾ ਵਾ, ਕਾਨੂੰਨ ਕੀ ਕਰੂਗਾ? ਇਹਨਾਂ ਨੇ ਕਾਰਵਾਈ ਕਰੋ। ਨਹੀਂ, ਇਹ ਚੰਗਾ ਕਰਦੇ ਪਏ।
ਉਹ ਭਾਈ ਸਾਹਿਬ, ਹਲੋ, ਏਦਾਂ ਨਹੀਂ ਕਰਨਾ ਯਾਰ, ਹੱਦ ਹੋ ਗਈ ਤੁਹਾਡੀ, ਕਮਾਲ ਕਰਦਾ ਯਾਰ।
ਸਾਡੀ ਕੁੜੀ ਮਰੀ ਆ,
ਤੁਸੀਂ ਯਾਰ, ਹੱਦ ਹੋ ਗਈ ਤੁਹਾਡੀ।
ਸਾਡੇ ਲੱਗ ਜੇ ਨਿਆਣੇ ਦੇ ਉਹ ਨਹੀਂ ਬਰਦਾਸ਼ਤ ਹੁੰਦੀ, ਸਾਡੇ ਤਾਂ ਕੁੜੀ ਚਲੇ ਗਈ, ਮੈਂ ਇੱਧਰ ਤਾਂ ਕੁੜੀ ਗਈ ਆ।
ਢਿੰਗਰੇ ਹੀ ਜਾਣਗੇ, ਢਿੰਗਰੇ ਜੀ, ਢਿੰਗਰੇ।
ਅੱਜ ਉਹਦੇ ਨਾਲ ਰਲ ਕੇ ਕਿਉਂ ਨਹੀਂ ਆਪਾਂ ਇਕੱਠੇ ਹੁੰਦੇ ਪਏ? ਠੀਕ ਹੈ ਨਾ? ਤੁਸੀਂ ਅੱਜ ਅਗਰ ਤੁਸੀਂ ਵੇਟ ਕਰਦੇ ਪਏ ਸਾਡੇ ਬੱਚੇ ਨਾਲ ਵੀ ਏਦਾਂ ਹੋਵੇ।
ਬਿਲਕੁਲ ਭਾਜੀ।
ਤੁਸੀਂ ਆਹ ਵੇਟ ਕਰਦੇ ਪਏ ਹੋ।
ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਅਕਸਰ ਹੀ ਸਾਨੂੰ ਇਹ ਸਕੂਲ ਵੱਲੋਂ ਧਮਕੀਆਂ।
ਇਹ ਬੰਦਾ ਸੁਣਦਾ ਹੀ ਨਹੀਂ, ਕਿਸੇ ਦੀ ਗੱਲ ਨਹੀਂ ਸੁਣਦਾ। ਇਹ ਅਹੰਕਾਰ, ਇੰਨਾ ਅਹੰਕਾਰ ਤਾਂ ਹੀਰੋ ਵਾਲਿਆਂ ਦੇ ਵਿੱਚ ਨਹੀਂ ਜਿੰਨਾ ਅਹੰਕਾਰ ਇਹਦੇ ਵਿੱਚ ਵੜਿਆ ਹੋਇਆ ਹੈ।
ਭਾਈ, ਉਹ ਦੇਖੋ, ਸ਼ਰੇਆਮ ਸਕੂਲ ਦੇ ਕੈਮਰੇ ਵਾਇਰਿੰਗ ਵੀ ਕੱਟ ਦਿੱਤੀ ਗਈ ਹੈ। ਜਿਹੜੇ ਡੇਲੀ ਕੈਮਰੇ ਚੱਲਦੇ ਸੀ, ਪੰਦਰਾਂ ਸਾਲ ਮੈਂ ਸਕੂਲ 'ਚ ਪੜ੍ਹਿਆ, ਰੋਜ਼ ਕੈਮਰੇ ਚੱਲਦੇ ਸੀ। ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਹੈ। ਆਪਣੀ ਜਿਹੜੀ ਨਿਕ- ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ। ਇਹ 'ਚ ਰੋਜ਼ ਹੁੰਦਾ ਜੀ ਇੱਥੇ ਡੇਲੀ। ਇਹ 'ਚ ਕੋਈ ਲਾਅ ਆਰਡਰ ਨਹੀਂ ਹੈ। ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ। ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸਾਂ ਵਾਲੇ ਓਵਰ ਸਪੀਡ ਕਰਦੇ ਆ। ਉਸ ਉਸ ਤੋਂ ਬਾਅਦ ਵੀ ਕੋਈ ਕੋਈ ਵੀ ਇਹਦੇ 'ਚ ਪ੍ਰਿੰਸੀਪਲ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਹ 'ਚ ਪ੍ਰਿੰਸੀਪਲ ਵੀ ਰਲਿਆ ਮਿਲਿਆ ਹੋਇਆ।
ਜਦੋਂ ਹਾਦਸਾ ਹੋਇਆ, ਤੁਸੀਂ ਦੇਖਿਆ ਹਾਦਸਾ?
ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਇਹ ਮਾਰਨਿੰਗ ਦੀ ਵਾ- ਅਹ ਗੱਲ ਹੈ ਇਹ ਜੀ, ਇੱਥੇ ਦੀ ਗੱਲ ਹੈ, ਸਵੇਰੇ ਸਾਢੇ ਅੱਠ ਵਜੇ ਦੇ ਕੋਲ ਦੀ ਗੱਲ ਹੈ। ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵੱਲੋਂ ਬੱਸ ਚੜਾਈ ਗਈ ਹੈ ਔਰ ਉਸ ਤੋਂ ਬਾਅਦ ਇਸ ਟਾਈਮ ਨਾ ਇਸ ਟਾਈਮ ਮੌਕੇ ਤੇ ਬੱਸ ਡਰਾਈਵਰ ਹੈ, ਬੱਸ ਵੀ ਸਕੂਲ ਦੇ ਬਾਹਰ ਚਲੇ ਗਈ, ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ, ਇਸ ਟਾਈਮ ਕੁਝ ਨਹੀਂ ਪਤਾ ਉਹਦਾ ਵੀ।
ਮਤਲਬ ਕਿਸ ਤਰੀਕਾ ਬੱਚੇ ਖੇਲ ਰਹੀ ਸੀ ਜਾਂ
ਬੱਚਾ ਜੀ ਆਪਣੇ ਕਲਾਸ 'ਚ ਜਾ ਰਿਹਾ ਸੀਗਾ। ਇੰਨੇ ਜੋ ਪਤਾ ਲੱਗਿਆ ਮੈਨੂੰ ਕਿ ਉਹ ਕਲਾਸ 'ਚ ਜਾ ਰਿਹਾ ਸੀ ਤੇ ਉਹਦੇ th- ਅ, ਉਹਦੇ ਕੋਲ ਜਿਹੜੀ ਵੈਨ ਸੀਗੀ, ਉਹਦੇ ਕੋਲ ਜਿਹੜੀ ਆਈ ਹੈ, ਉਹਦੇ ਉੱਤੋਂ ਜਿਹੜੀ ਵੈਨ ਲੰਘੀ ਆ ਔਰ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਗਏ ਉਹਦੇ ਪਤਾ ਲੱਗਿਆ ਕਿ ਉਹਦੀ ਔਨ the spot death ਹੋ ਚੁੱਕੀ ਸੀ।
ਤੇ ਇੱਕ ਹੀ ਬੱਚੇ?
ਇੱਕ ਜਿਹੜੀ ਮਾਇਰਾ ਦੇ ਨਾਮ ਹੈ ਉਹਦੇ ਕੁੜੀ ਦਾ, ਤੇ ਉਹਦੇ ਫਾਦਰ ਦਾ ਨਾਮ ਅਰੁਣ ਸੂਦ ਹੈ ਜੀ, ਜੀਕੇ ਸਟੇਟ ਉਹ ਰਹਿੰਦੇ ਆ ਜੀ। ਔਰ ਸਾਡੇ ਵੱਲੋਂ ਜੀ ਅਸੀਂ ਦਸ ਚਾਲੀ ਦੀ ਛੁੱਟੀ ਦਾ ਟਾਈਮ ਹੈ ਸਕੂਲ ਦਾ, ਅਸੀਂ ਜੀ ਇੱਥੇ ਗੇਟ ਖੜਕਾਉਂਦੇ ਰਹਿ ਗਏ, ਗੇਟ ਖੋਲ੍ਹਣਾ ਹੀ ਨਹੀਂ ਜੀ, ਤੁਸੀਂ ਖੜੇ ਰਹੋ, ਸਾਨੂੰ ਪਰਵਾਹ ਨਹੀਂ ਤੁਹਾਡੀ, ਤੁਸੀਂ ਖੜੇ ਰਹੋ। ਟੀਚਰਸ ਵੀ ਬਦਤਮੀਜ਼ੀ ਨਾਲ ਅੱਗੇ ਬੋਲਦੇ ਪਏ, ਗੇਟ ਮੈਨ ਤਾਂ ਚਲੇਗਾ ਉਧਰ, ਕਹਿੰਦਾ ਅਸੀਂ ਗੇਟ ਨਹੀਂ ਖੋਲ੍ਹਣਾ। ਫਿਰ ਜੇ ਹਾਰ ਕੇ ਜਦ ਪੇਰੈਂਟਸ ਵੱਲੋਂ ਗੇਟ ਖੜਕਾਇਆ ਗਿਆ ਕਿ ਸਾਡੇ ਬੱਚੇ ਦੱਸੋ ਕਿੱਥੇ, ਠੀਕ ਨੇ ਅੰਦਰ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਫਿਰ ਗੇਟ ਖੋਲ੍ਹਿਆ, ਫਿਰ ਅਸੀਂ ਅੰਦਰ ਆਏ। ਹੁਣ ਵੀ ਸਾਨੂੰ ਪਤਾ ਨਹੀਂ ਜੀ ਹਾਲੇ ਸਾਡੇ ਬੱਚੇ ਕਿੱਥੇ ਹੈ ਜੀ। ਮੈਂ ਆਪਣੀ ਸਿਸਟਰ ਨੂੰ ਲੈਣ ਆਇਆ ਸਕੂਲੋਂ, ਹੁਣ ਪਤਾ ਨਹੀਂ ਕਿੱਧਰ ਹੈ ਜੀ।
ਬੱਚੇ ਦਾ ਪਰਿਵਾਰ ਕਿੱਥੇ ਹੈ?
ਬੱਚੇ ਦਾ ਪਰਿਵਾਰ ਜੀ ਮੇਰੇ ਖਿਆਲ ਅੰਦਰ ਹੀ ਸਕੂਲ 'ਚ ਹੋਏਗਾ।
ਹੋਇਆ ਕੀ ਹੈ? ਕੀ ਮਾਮਲਾ ਕੀ ਹੈ ਪੂਰਾ?
ਜਿਹੜਾ ਸਵੇਰੇ ਸਾਢੇ ਅੱਠ ਵਜੇ ਬੱਚੇ ਦੀ ਡੈਥ ਹੋਈ ਹੈ ਬ- ਸਕੂਲ ਬੱਸ ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ, ਤੇ ਉਹਦੀ ਇਤਲਾਹ ਮਿਲੀ ਸੀਗੀ। ਉਹਦੀ ਬੱਚਾ ਹੁਣ ਲੈ ਕੇ ਸੀਗਾ ਫੋਰਟਿਸ ਹਸਪੀਟਲ, ਤੇ ਬਾਕੀ ਹੁਣ ਕੈਮਰੇ ਚੈੱਕ ਕਰਦੇ ਪਏ, ਸਾਰੀ ਤਹਿਕੀਕਾਤ ਕਰਕੇ ਦੇਖਦੇ।
ਅੱਛਾ, ਬੱਸ ਦੇ ਥੱਲੇ, ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ?
ਬੱਚਾ ਟਾਇਰ ਦੇ ਥੱਲੇ ਉਹਦਾ ਸੀ।
ਸਕੂਲ ਦੇ ਅੰਦਰ ਹੀ?
ਸਕੂਲ ਦੇ ਅੰਦਰ।
ਅੱਛਾ, ਉਹਦੀ ਡੈਥ ਹੋ ਗਈ?
ਬੱਚੇ ਡੈਥ ਹੋਈ।
ਖੇਲਦੇ ਹੋਏ ਦੀ ਸਰ ਹੋਈ ਹੈ ਜਾਂ ਕਿਵੇਂ ਹੋਇਆ ਵਾ?
ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਇਹਨਾਂ ਦਾ ਆਰੋਪ ਹੈ ਕਿ ਕੈਮਰੇ ਲਾਹ ਲਿੱਤੇ ਗਏ।
ਨਹੀਂ ਨਹੀਂ, ਇਹੋ ਜਿਹੀ ਅਜੇ ਕੋਈ ਦੇਖ ਰਹੇ ਹਾਂ ਅਸੀਂ ਤੇ ਕੋਈ ਦੇਖ ਲੈਣਾ ਕਿੱਥੋਂ ਲਾਇਆ, ਅਜੇ ਤੱਕ ਕੋਈ ਇਹੋ ਜਿਹੀ ਗੱਲ ਜੋ ਕਾਰਵਾਈ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ।
ਤੁਸੀਂ ਕਿਹੋ ਜਿਹੀ ਕਾਰਵਾਈ ਕਰ ਰਹੇ ਹੋ? ਇਹ ਲਾਪਰਵਾਹੀ ਨਹੀਂ, ਇਹ ਬੱਸ ਸਕੂਲ ਦੀ ਸੀ ਕਿ ਬਾਹਰ ਦੀ ਸੀ?
ਇਹ ਸਕੂਲ ਦੀ ਸੀ, ਅਹ ਸਕੂਲ ਨਾਲ ਅਟੈਚ ਸੀਗੀ, ਸਕੂਲ ਬੱਚਿਆਂ ਦੀ ਬੱਸ।
ਬੱਚੀ ਕਿੰਨੇ ਸਾਲ ਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਫਸਟ ਚ ਪੜ੍ਹਦੀ, ਛੇ ਸੱਤ ਸਾਲ ਦੀ।